ਸਾਡੇ ਨਾਲ ਲਾਈਆਂ ਤੇ ਤੂੰ। ਗਾਓ ਭਾਜੀ ਗਾਓ, ਗਾਓ ਭਾਜੀ ਗਾਓ।
ਉੱਤੇ ਤੇ ਮਨੋਂ ਹੀ ਲਾਈਆਂ,
ਪਲਾਂ ਵਿੱਚ ਤੋੜ ਗਈ ਏ,
ਲੱਗੀਆਂ ਨਾ ਰਾਸਾਈਆਂ।
ਦਿਲੋਂ ਸਾਡੀ ਜ਼ਿੰਦਗੀ 'ਚ ਆ ਕੇ ਤਾਂ ਵੇਖਦੀ,
ਦਿਲ ਦਾ ਦਿਲ ਸਮਝਾ ਕੇ ਤਾਂ ਵੇਖਦੀ।
ਗਾਓ ਗਾਓ।
ਨੀ ਸਾਨੂੰ ਵਫਾ ਵੱਟੇ ਵੇ ਵਫਾਈਆਂ ਦੇਣ ਵਾਲੀ ਨੀ, ਸਾਡੇ ਨਾਲ ਲੱਗੀਆਂ ਨਿਭਾ ਕੇ ਤਾਂ ਵੇਖਦੀ।
ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ। ਔਰ ਮੈਂ ਬੇਨਤੀ ਕਰੂੰਗਾ, ਅਗਲੇ ਸਾਲ ਮੈਂ ਪ੍ਰਬੰਧਕਾਂ ਦੀ ਮਨਜ਼ੂਰੀ ਤੋਂ ਬਿਨਾਂ ਕਹਿ ਰਿਹਾ, ਸੁਰੀਲੇ ਸਿੰਗਰ ਜ਼ਰੂਰ ਸੁਣਿਆ ਕਰੋ। ਅਸੀਂ ਇਹਨਾਂ ਨੂੰ ਸੁਣ ਸੁਣ ਕੇ ਵੱਡੇ ਹੋਏ ਆ। ਭਾਜੀ ਲਈ ਜ਼ੋਰਦਾਰ ਤਾੜੀਆਂ। ਭਾਜੀ, ਲਵ you so much.